ਪਿਆਰੇ ਬੱਚੋ, ਅੱਜ ਆਪਾਂ ਕਲਾਸ 5th ਮੇਰੀ ਦੁਨੀਆ ਦਾ ਪਾਠ ਨੰਬਰ 12, ਭੋਜਨ ਖਾਈਏ ਤੇ ਪਚਾਈਏ। ਠੀਕ ਹੈ, ਚਲੋ ਸ਼ੁਰੂ ਕਰਦੇ ਹਾਂ ਬੱਚੋ। ਅੱਜ ਸਾਡੇ ਅਧਿਆਪਕ ਜਮਾਤ ਵਿੱਚ ਇੱਕ ਚਾਰਟ ਲੈ ਕੇ ਆਏ। ਚਾਰਟ ਦੇ ਉੱਪਰ ਵੱਖ-ਵੱਖ ਤਰ੍ਹਾਂ ਦੇ ਭੋਜਨ ਪਦਾਰਥਾਂ ਦੀਆਂ ਤਸਵੀਰਾਂ ਸਮੂਹਾਂ ਵਿੱਚ ਛਪੀਆਂ ਹੋਈਆਂ ਸਨ। ਅਧਿਆਪਕ ਇਸ ਚਾਰਟ ਨੂੰ ਟੰਗ ਕੇ ਸਾਡੇ ਨਾਲ ਗੱਲਾਂ ਕਰਨ ਲੱਗੇ। ਆ ਦੇਖੋ, ਇਹ ਚਾਰਟ ਹੈ। ਇਸ ਚਾਰਟ 'ਚ ਕੀ ਹੈ ਬੱਚੋ? ਦੇਖੋ, ਖਣਿਜ ਪਦਾਰਥ ਹੈ, ਕਾਰਬੋਹਾਈਡਰੇਟ ਹੈ, ਚਰਬੀ ਹੈ, ਚਰਬੀ ਨੂੰ ਆਪਾਂ ਵਸਾ ਵੀ ਕਹਿੰਦੇ ਹਾਂ, ਠੀਕ ਹੈ, ਵਿਟਾਮਿਨ ਹੈ, ਪਾਣੀ ਹੈ ਤੇ ਪ੍ਰੋਟੀਨ ਹੈ, ਠੀਕ ਹੈ। ਖਣਿਜ ਪਦਾਰਥਾਂ ਨੂੰ ਆਪਾਂ ਮਿਨਰਲਸ ਕਹਿੰਦੇ ਹਾਂ ਇੰਗਲਿਸ਼ 'ਚ। ਕਾਰਬੋਹਾਈਡਰੇਟ ਇਹੀ ਹੁੰਦਾ ਹੈ। ਇਹਨੂੰ ਆਪਾਂ, ਚਰਬੀ ਨੂੰ ਜਾਂ ਵਸਾ ਨੂੰ ਆਪਾਂ ਇੰਗਲਿਸ਼ 'ਚ ਫੈਟ ਕਹਿੰਦੇ ਹਾਂ, ਠੀਕ ਹੈ। ਤੰਦਰੁਸਤ ਸਰੀਰ ਲਈ ਜ਼ਰੂਰੀ ਪੋਸ਼ਕ ਤੱਤਵਾਂ ਵਾਲੇ ਭੋਜਨ। ਇਹ ਸਰੀਰ ਨੂੰ ਤੰਦਰੁਸਤ ਰੱਖਣ ਲਈ ਸਾਰੀ ਚੀਜ਼ਾਂ ਦੀ ਲੋੜ ਹੈ। ਖਣਿਜ ਪਦਾਰਥ, ਕਾਰਬੋਹਾਈਡਰੇਟ, ਚਰਬੀ, ਪ੍ਰੋਟੀਨ, ਵਿਟਾਮਿਨ, ਪਾਣੀ, ਠੀਕ ਹੈ, ਇਹ ਸਾਰੀ ਚੀਜ਼ਾਂ ਦੀ ਲੋੜ ਆ ਆਪਾਂ ਨੂੰ ਆਪਣੇ ਸਰੀਰ ਨੂੰ, ਠੀਕ ਹੈ। ਹੁਣ ਅਧਿਆਪਕ ਕਹਿੰਦਾ ਹੈ, ਅਧਿਆਪਕ: ਬੱਚਿਓ, ਪਿਛਲੀ ਜਮਾਤ ਵਿੱਚ ਅਸੀਂ ਭੋਜਨ ਦੇ ਕੰਮਾਂ ਬਾਰੇ ਜਾਣਕਾਰੀ ਪ੍ਰਾਪਤ ਕੀਤੀ ਸੀ। ਤੁਹਾਡੇ ਵਿੱਚੋਂ ਕੌਣ-ਕੌਣ ਮੈਨੂੰ ਇਸ ਬਾਰੇ ਦੱਸੇਗਾ ਵੀ ਪਿਛਲੀ ਜਮਾਤ ਵਿੱਚ ਆਪਾਂ ਨੇ ਭੋਜਨ ਦੇ ਕੰਮ ਦੱਸੇ ਸੀ? ਸਤਪਾਲ ਕਹਿੰਦਾ ਹੈ, ਭੋਜਨ ਸਾਡੇ ਜਿਉਣ ਰਹਿਣ ਲਈ ਜ਼ਰੂਰੀ ਹੈ। ਇਹ ਸਾਨੂੰ ਕੰਮ ਕਰਨ ਅਤੇ ਖੇਡਣ ਲਈ ਊਰਜਾ ਦਿੰਦਾ ਹੈ, ਸਰੀਰ ਦੇ ਵਾਧੇ ਲਈ ਜ਼ਰੂਰੀ ਹੈ ਅਤੇ ਸਾਨੂੰ ਬਿਮਾਰੀਆਂ ਤੋਂ ਵੀ ਬਚਾਉਂਦਾ ਹੈ। ਇਹ ਸਤਪਾਲ ਨੇ ਕਿਹਾ ਕਿ ਆਪਾਂ ਪਿਛਲੀ ਜਮਾਤ ਵਿੱਚ ਪੜ੍ਹਿਆ ਸੀ। ਹੁਣ ਸਮਿੰਦਰ ਕੀ ਕਹਿ ਰਿਹਾ ਹੈ? ਸਰ, ਭੋਜਨ ਵਿੱਚ ਕਾਰਬੋਹਾਈਡਰੇਟ, ਚਰਬੀ, ਪ੍ਰੋਟੀਨ, ਵਿਟਾਮਿਨ ਅਤੇ ਖਣਿਜ ਪਦਾਰਥ ਵਰਗੇ ਪੰਜ ਜ਼ਰੂਰੀ ਪੋਸ਼ਕ ਤੱਤ ਹੁੰਦੇ ਹਨ। ਠੀਕ ਹੈ, ਕਿਹੜੇ ਕਿਹੜੇ? ਕਾਰਬੋਹਾਈਡਰੇਟ, ਚਰਬੀ, ਪ੍ਰੋਟੀਨ, ਵਿਟਾਮਿਨ ਅਤੇ ਖਣਿਜ, ਠੀਕ ਹੈ। ਤੇ ਫਿਰ ਕੀਰਤ ਕਹਿੰਦਾ ਹੈ, ਸਰ, ਇਹ ਪੋਸ਼ਕ ਤੱਤ ਕੀ ਹੁੰਦੇ ਹੈ? ਇਹ ਸਾਨੂੰ ਕਿੱਥੋਂ ਮਿਲਦੇ ਨੇ? ਉਹ ਕੁਐਸਚਨ ਪੁੱਛਦਾ ਹੈ। ਹੁਣ ਅਧਿਆਪਕ ਦੱਸਦਾ ਹੈ, ਬੱਚੋ, ਇਹਨਾਂ ਪੋਸ਼ਕ ਤੱਤਾਂ ਦੇ ਕੰਮ ਅਨੁਸਾਰ ਵੱਖ-ਵੱਖ ਤਿੰਨ ਭੋਜਨ ਗਰੁੱਪ ਬਣਾਏ ਗਏ ਹਨ। ਜਿਵੇਂ ਇਹਦੇ ਆਧਾਰ ਤੇ ਤਿੰਨ ਭੋਜਨ ਗਰੁੱਪ ਬਣਾਏ ਹੈ। ਕਿਹੜੇ ਹੈ ਭੋਜਨ ਗਰੁੱਪ? ਪਹਿਲਾ ਹੈ ਊਰਜਾ ਦੇਣ ਵਾਲੇ ਭੋਜਨ, ਜਿਵੇਂ ਕਾਰਬੋਹਾਈਡਰੇਟ ਤੇ ਚਰਬੀ ਆਪਾਂ ਨੂੰ ਊਰਜਾ ਦਿੰਦੇ ਨੇ। ਸਰੀਰ ਬਣਾਉਣ ਵਾਲੇ ਭੋਜਨ, ਪ੍ਰੋਟੀਨ, ਪ੍ਰੋਟੀਨ ਤੋਂ ਸਰੀਰ ਬਣਦਾ ਹੈ। ਤੇ ਤੀਜਾ ਕੌਣ ਸਾ ਹੈ? ਸੁਰੱਖਿਆਤਮਕ ਭੋਜਨ, ਇਹ ਸਾਡੀ ਸੁਰੱਖਿਆ ਕਰਦੇ, ਬਿਮਾਰੀਆਂ ਤੋਂ ਬਚਾਉਂਦੇ ਨੇ, ਵਿਟਾਮਿਨ ਤੇ ਖਣਿਜ ਪਦਾਰਥ। ਠੀਕ ਹੈ ਬੱਚੋ, ਅੱਗੇ ਦੇਖੋ।
ਆਓ ਹੁਣ ਇੱਕ ਇੱਕ ਕਰਕੇ ਇਹਨਾਂ ਪੋਸ਼ਕ ਤੱਤਾਂ ਅਤੇ ਇਹਨਾਂ ਦੇ ਸੋਮਿਆਂ ਬਾਰੇ ਜਾਣਕਾਰੀ ਪ੍ਰਾਪਤ ਕਰੀਏ। ਪਹਿਲਾ ਹੈ ਕਾਰਬੋਹਾਈਡਰੇਟ। ਆਮ ਤੌਰ 'ਤੇ ਚਾਵਲ, ਕਣਕ, ਗੰਨਾ, ਸ਼ੱਕਰਕੰਦੀ, ਆਲੂ ਅਤੇ ਮਿੱਠੇ ਫਲਾਂ ਵਿੱਚ ਬਹੁਤ ਸਾਰਾ ਕਾਰਬੋਹਾਈਡਰੇਟ ਹੁੰਦਾ ਹੈ। ਇਹ ਪੋਸ਼ਕ ਤੱਤ ਸਾਨੂੰ ਖੇਡਣ ਅਤੇ ਸਰੀਰਕ ਕੰਮਾਂ ਲਈ ਊਰਜਾ ਦਿੰਦਾ ਹੈ। ਯਾਨੀ ਕਾਰਬੋਹਾਈਡਰੇਟ ਕਿੱਥੋਂ ਮਿਲਦਾ ਆਪਾਂ ਨੂੰ? ਜਿਵੇਂ ਕਣਕ ਹੋ ਗਈ, ਚਾਵਲ ਹੋ ਗਿਆ, ਗੰਨਾ ਹੋ ਗਿਆ, ਸ਼ੱਕਰਕੰਦੀ, ਆਲੂ ਜਾਂ ਮਿੱਠੇ ਫਲਾਂ ਵਿੱਚ ਹੁੰਦਾ। ਇਹ ਸਾਨੂੰ ਖੇਡਣ ਲਈ ਜਾਂ ਆਪਣੇ ਸਰੀਰਕ ਕੰਮਾਂ ਲਈ ਕੀ ਹੈ, ਆਪਾਂ ਨੂੰ ਊਰਜਾ ਦਿੰਦਾ। ਇਸ ਦੀ ਕਮੀ ਨਾਲ ਸਰੀਰ ਥੱਕਿਆ ਹੋਇਆ ਮਹਿਸੂਸ ਕਰਦਾ। ਜੇ ਇਹਦੀ ਕਮੀ ਹੋ ਜਾਏ, ਆਪਣਾ ਸਰੀਰ ਥੱਕਿਆ ਹੋਇਆ ਮਹਿਸੂਸ ਕਰਦਾ। ਸਾਡੇ ਭੋਜਨ ਵਿੱਚ ਮੁੱਖ ਤੌਰ 'ਤੇ ਖੰਡ ਅਤੇ ਸਟਾਰਚ ਕਾਰਬੋਹਾਈਡਰੇਟ ਹੁੰਦੇ ਹੈ। ਭੋਜਨ 'ਚ ਕੀ ਹੁੰਦਾ? ਜਾਂ ਤਾਂ ਖੰਡ ਜਾਂ ਸਟਾਰਚ ਦੇ ਰੂਪ ਵਿੱਚ ਕਾਰਬੋਹਾਈਡਰੇਟ ਹੁੰਦਾ। ਜਦੋਂ ਅਸੀਂ ਥੱਕੇ ਮਹਿਸੂਸ ਕਰਦੇ ਹਾਂ ਜਾਂ ਬਿਮਾਰ ਹੁੰਦੇ ਹਾਂ, ਤਾਂ ਡਾਕਟਰ ਸਾਨੂੰ ਇੱਕਦਮ ਊਰਜਾ ਲਈ ਗਲੂਕੋਜ਼ ਦਿੰਦਾ ਹੈ। ਆਪਾਂ ਨੂੰ ਕੀ ਦਿੰਦਾ? ਗਲੂਕੋਜ਼। ਗਲੂਕੋਜ਼ ਕਾਹਦੇ ਲਈ ਦਿੰਦਾ? ਗਲੂਕੋਜ਼ ਤੋਂ ਇੱਕਦਮ ਆਪਾਂ ਨੂੰ ਕਾਰਬੋਹਾਈਡਰੇਟ ਮਿਲਦੀ ਹੈ ਅਤੇ ਕਾਰਬੋਹਾਈਡਰੇਟ ਆਪਾਂ ਨੂੰ ਊਰਜਾ ਦਿੰਦਾ। ਠੀਕ ਹੈ ਬੱਚੋ। ਦੂਜਾ ਕੀ ਹੈ? ਚਰਬੀ ਜਾਂ ਫੈਟਸ ਜਾਂ ਜਿਹਨੂੰ ਕਹੀਏ ਵਸਾ। ਚਰਬੀ ਕਾਰਬੋਹਾਈਡਰੇਟ ਨਾਲੋਂ ਜ਼ਿਆਦਾ ਊਰਜਾ ਦਿੰਦੀ ਹੈ। ਇਹ ਉਸ ਤੋਂ ਵੀ ਜ਼ਿਆਦਾ ਊਰਜਾ ਮਿਲਦੀ ਹੈ ਇਸ ਤੋਂ। ਇਹ ਸਾਡੇ ਸਰੀਰ ਨੂੰ ਗਰਮ ਰੱਖਦੀ ਹੈ। ਇਹ ਸਰੀਰ ਨੂੰ ਗਰਮ ਰੱਖਦੀ ਹੈ। ਇਹ ਬਹੁਤ ਸਾਰੇ ਵਿਟਾਮਿਨਾਂ ਨੂੰ ਆਪਣੇ ਵਿੱਚ ਸੋਖ ਕੇ ਵੀ ਰੱਖਦੀ ਹੈ। ਇਸ 'ਚ ਬਹੁਤ ਸਾਰੇ ਵਿਟਾਮਿਨਸ ਵੀ ਹੁੰਦੇ ਨੇ। ਇਸ ਦੇ ਮੁੱਖ ਸੋਮੇ ਕਿਹੜੇ ਹੈ? ਘਿਓ ਹੈ, ਮੱਖਣ ਹੈ, ਗਿਰੀਆਂ ਹੈ, ਜਿਵੇਂ ਬਦਾਮ ਦੀ ਹੋ ਗਈ, ਅਖਰੋਟ ਦੀ ਹੋ ਗਈ, ਅਤੇ ਖੋਆ ਹੋ ਗਿਆ, ਆਂਡੇ ਅਤੇ ਮੀਟ ਹਨ ਇਹਦੇ ਮੇਨ ਜਿਹੜੇ ਸੋਮੇ ਨੇ। ਫਿਰ ਇੱਕ ਸਵਾਲ ਉੱਠਦਾ ਉਰੋਂ ਬਈ ਜੇ ਚਰਬੀ 'ਚ ਕਾਰਬੋਹਾਈਡਰੇਟ ਤੋਂ ਵੀ ਜ਼ਿਆਦਾ ਊਰਜਾ ਹੁੰਦੀ ਹੈ, ਫਿਰ ਆਪਾਂ ਨੂੰ ਡਾਕਟਰ ਚਰਬੀ ਕਿਉਂ ਨਹੀਂ ਦਿੰਦਾ? ਬੱਚੋਂ, ਚਰਬੀ ਇਸ ਕਰਕੇ ਨਹੀਂ ਦਿੰਦਾ ਕਿਉਂਕਿ ਚਰਬੀ ਨੂੰ ਪਚਣ 'ਚ ਟਾਈਮ ਲੱਗਦਾ ਔਰ ਕਾਰਬੋਹਾਈਡਰੇਟ ਬਹੁਤ ਛੇਤੀ ਪਚਦਾ ਹੈ। ਠੀਕ ਹੈ, ਇਸ ਕਰਕੇ ਆਪਾਂ ਨੂੰ ਕਾਰਬੋਹਾਈਡਰੇਟ ਹੀ ਦਿੰਦਾ ਜਾਂਦਾ ਹੈ। ਠੀਕ ਹੈ, ਤੀਜਾ ਦੇਖੋ ਬੱਚੋ, ਪ੍ਰੋਟੀਨ। ਪ੍ਰੋਟੀਨ ਸਾਡੇ ਸਰੀਰ ਦੇ ਵਾਧੇ ਲਈ ਜ਼ਰੂਰੀ ਹੈ। ਇਹ ਸਾਡੇ ਸਰੀਰ ਵਿੱਚ ਨਵੇਂ ਸੈੱਲ ਬਣਾਉਂਦਾ ਅਤੇ ਸੈੱਲਾਂ ਦੀ ਟੁੱਟ ਭੱਜ ਨੂੰ ਠੀਕ ਕਰਦਾ ਹੈ। ਠੀਕ ਹੈ, ਇਹ ਆਪਣੇ ਸਰੀਰ ਦੇ ਵਾਧੇ ਲਈ ਬਹੁਤ ਜ਼ਰੂਰੀ ਹੈ, ਗਰੋਥ ਲਈ ਬਹੁਤ ਜ਼ਰੂਰੀ ਹੈ ਅਤੇ ਆਪਣੇ ਨਵੇਂ ਸੈੱਲ ਬਣਦੇ ਨੇ ਅਤੇ ਜਿਹੜੇ ਸੈੱਲ ਟੁੱਟ ਭੱਜ ਗਏ, ਉਹਦੀ ਠੀਕ ਕਰਦਾ ਹੈ। ਇਹ ਸਾਨੂੰ ਆਂਡੇ, ਮੱਛੀ, ਮੀਟ, ਪਨੀਰ, ਮਟਰ ਅਤੇ ਦਾਲਾਂ ਅਤੇ ਦੁੱਧ ਤੋਂ ਮਿਲਦਾ ਹੈ। ਠੀਕ ਹੈ, ਵਧਦੇ ਪਏ ਬੱਚਿਆਂ ਨੂੰ ਪ੍ਰੋਟੀਨ ਵਾਲਾ ਭੋਜਨ ਜ਼ਰੂਰ ਖਾਣਾ ਚਾਹੀਦਾ, ਯਾਨੀ ਕਿ ਬੱਚਿਆਂ ਲਈ ਜਿਹੜੇ ਹੁਣ ਵੱਧ ਰਹੇ ਨੇ, ਗਰੋਥ ਕਰ ਰਹੇ, ਉਹਨਾਂ ਨੂੰ ਪ੍ਰੋਟੀਨ ਵਾਲਾ ਭੋਜਨ ਬਹੁਤ ਜ਼ਿਆਦਾ ਜ਼ਰੂਰੀ ਹੈ। ਠੀਕ ਹੈ ਬੱਚੋ, ਅੱਗੇ ਦੇਖੋ, ਚੌਥਾ ਵਿਟਾਮਿਨ।
ਇਹ ਸਾਨੂੰ ਬਿਮਾਰੀਆਂ ਤੋਂ ਬਚਾ ਕੇ ਤੰਦਰੁਸਤ ਰੱਖਦੇ ਹਨ। ਇਹ ਆਪਾਂ ਨੂੰ ਬਿਮਾਰੀਆਂ ਤੋਂ ਬਚਾਉਂਦੇ ਨੇ। ਇਹ ਅੱਖਾਂ, ਮਸੂੜਿਆਂ ਅਤੇ ਚਮੜੀ ਦੇ ਸਹੀ ਢੰਗ ਨਾਲ ਕੰਮ ਕਰਨ ਲਈ ਬਹੁਤ ਜ਼ਰੂਰੀ ਹੈ। ਇਹ ਸਾਨੂੰ ਬਹੁਤ ਥੋੜ੍ਹੀ ਮਾਤਰਾ ਵਿੱਚ ਚਾਹੀਦੇ ਹਨ, ਜ਼ਿਆਦਾ ਨਹੀਂ ਚਾਹੀਦੇ, ਥੋੜ੍ਹੀ ਮਾਤਰਾ ਵਿੱਚ। ਇਹ ਵਿਟਾਮਿਨ ਕਿਹੜੇ ਕਿਹੜੇ ਹੁੰਦੇ ਨੇ? A, B, C, D, E ਤੇ K ਹੁੰਦੇ ਨੇ, ਠੀਕ ਹੈ। ਇਹ ਸਾਨੂੰ ਫਲਾਂ ਅਤੇ ਸਬਜ਼ੀਆਂ ਤੋਂ ਮਿਲਦੇ ਨੇ ਤੇ ਵਿਟਾਮਿਨ ਡੀ ਜਿਹੜਾ ਹੈ, ਉਹ ਆਪਾਂ ਨੂੰ ਸੂਰਜ ਤੋਂ ਮਿਲਦਾ ਹੈ, ਠੀਕ ਆ। ਇਸ ਕਰਕੇ ਆਪਾਂ ਨੂੰ ਧੁੱਪੇ ਵੀ ਬੈਠਣਾ ਜ਼ਰੂਰੀ ਹੈ। ਪੰਜਵਾਂ ਦੇਖੋ ਬੱਚੋ, ਖਣਿਜ। ਖਣਿਜ ਵੀ ਸਾਡੇ ਸਰੀਰ ਨੂੰ ਰਿਸ਼ਟ ਪੁਸ਼ਟ ਅਤੇ ਤੰਦਰੁਸਤ ਰੱਖਦੇ ਹਨ। ਇਹ ਹੱਡੀਆਂ, ਦੰਦ ਅਤੇ ਖੂਨ ਦੇ ਬਣਨ ਵਿੱਚ ਮਦਦ ਕਰਦੇ ਹਨ, ਠੀਕ ਹੈ। ਕਾਹਦੇ ਲਈ ਜ਼ਰੂਰੀ ਹੈ? ਇਹ ਹਸ਼ਟ ਪੁਸ਼ਟ ਰੱਖਦੇ ਤੇ ਹੱਡੀਆਂ ਲਈ, ਦੰਦ ਲਈ, ਖੂਨ ਬਣਨ ਲਈ ਬਹੁਤ ਜ਼ਰੂਰੀ ਹੈ। ਸਾਡੇ ਸਰੀਰ ਲਈ calcium, potassium, sodium, iodine ਅਤੇ ਲੋਹਾ ਆਦਿ ਜ਼ਰੂਰੀ ਖਣਿਜ ਪਦਾਰਥ ਹੈ, ਠੀਕ ਹੈ ਬੱਚੋ। ਇਹ ਸਾਨੂੰ ਤਾਜ਼ੇ ਫਲਾਂ, ਸਬਜ਼ੀਆਂ ਅਤੇ ਦੁੱਧ ਤੋਂ ਪ੍ਰਾਪਤ ਹੁੰਦੇ ਹਨ, ਠੀਕ ਹੈ ਬੱਚੋ। ਅੱਗੇ ਦੇਖੋ, ਛੇਵਾਂ, ਮੋਟਾ ਆਹਾਰ। ਮੋਟਾ ਆਹਾਰ ਕਿਹੜਾ ਹੁੰਦਾ ਹੈ? ਇਹ ਸਾਡੇ ਭੋਜਨ ਪ੍ਰਣਾਲੀ ਦੇ ਠੀਕ ਕੰਮ ਕਰਨ ਲਈ ਜ਼ਰੂਰੀ ਹੈ, ਭੋਜਨ ਪ੍ਰਣਾਲੀ ਦੇ, ਠੀਕ ਹੈ। ਯਾਨੀ ਕਿ ਭੋਜਨ ਜਿਹੜਾ ਆਪਾਂ ਪਚਾ ਰਹੇ ਹਾਂ, ਉਹ ਪੂਰਾ ਪ੍ਰੋਸੈਸ, ਪੂਰੀ ਪ੍ਰਣਾਲੀ ਲਈ ਬਹੁਤ ਜ਼ਰੂਰੀ ਹੈ। ਇਹ ਫਲਾਂ ਅਤੇ ਸਬਜ਼ੀਆਂ ਵਿੱਚ ਮਿਲਦਾ ਹੈ। ਇਹ ਸਰੀਰ ਵਿੱਚੋਂ ਵਾਧੂ ਪਦਾਰਥਾਂ ਨੂੰ ਬਾਹਰ ਕੱਢਣ ਵਿੱਚ ਮਦਦ ਕਰਦਾ ਹੈ, ਠੀਕ ਹੈ ਬੱਚੋ। ਅੱਗੇ ਦੇਖੋ, ਸੱਤਵਾਂ, ਪਾਣੀ। ਇਹ ਸਾਡੀ ਖੁਰਾਕ ਦਾ ਮਹੱਤਵਪੂਰਨ ਹਿੱਸਾ ਹੈ। ਇਹ ਸਾਡੇ ਸਰੀਰ ਦਾ ਤਾਪਮਾਨ ਸਹੀ ਰੱਖਦਾ ਹੈ, ਠੀਕ ਹੈ। ਇਹ ਭੋਜਨ ਦੇ ਪਚਨ ਅਤੇ ਵਾਧੂ ਪਦਾਰਥਾਂ ਨੂੰ ਸਰੀਰ ਵਿੱਚੋਂ ਬਾਹਰ ਕੱਢਣ ਵਿੱਚ ਮਦਦ ਕਰਦਾ ਹੈ। ਸਾਨੂੰ ਹਰ ਰੋਜ਼ 8 ਤੋਂ 10 ਗਿਲਾਸ ਪਾਣੀ ਜਿਹੜਾ ਹੈ ਉਹ ਪੀਣਾ ਚਾਹੀਦਾ ਹੈ, ਠੀਕ ਹੈ, 8 ਤੋਂ 10 ਗਿਲਾਸ ਪਾਣੀ। ਬੇਟਾ, ਸਾਡੀ ਖੁਰਾਕ ਵਿੱਚ ਉੱਪਰ ਦੱਸੇ ਸਾਰੇ ਪੋਸ਼ਕ ਤੱਤ ਲੋੜੀਂਦੇ ਮਾਤਰਾ ਵਿੱਚ ਹੋਣੇ ਚਾਹੀਦੇ ਹਨ, ਤਾਂ ਜੋ ਅਸੀਂ ਤੰਦਰੁਸਤ ਰਹਿ ਸਕੀਏ। ਹਰ ਇੱਕ ਚੀਜ਼ ਜਿਹੜੀ ਆ, ਜਿਹੜੀ ਆਪਾਂ ਨੇ ਹੁਣ ਪੜ੍ਹੀ ਹੈ ਪੋਸ਼ਕ ਤੱਤ, ਉਹ ਇੱਕ ਜਿੰਨੀ ਕੁ ਲੋੜ ਹੈ ਉਨੀ ਕੁ ਮਾਤਰਾ 'ਚ ਹੋਣਾ ਚਾਹੀਦਾ। ਜੇ ਵੱਧ ਹੈ ਤਾਂ ਵੀ ਆਪਣੇ ਲਈ ਨੁਕਸਾਨ ਹੋ ਸਕਦਾ, ਜੇ ਘੱਟ ਹੈ ਤਾਂ ਵੀ, ਠੀਕ ਹੈ। ਇਸ ਤਰ੍ਹਾਂ ਦੀ ਖੁਰਾਕ ਨੂੰ ਆਪਾਂ ਕੀ ਕਹਿੰਦੇ ਆ? ਸੰਤੁਲਿਤ ਖੁਰਾਕ ਕਹਿੰਦੇ ਆ, ਠੀਕ ਹੈ। ਇਸ ਤਰ੍ਹਾਂ ਦੀ ਖੁਰਾਕ ਨੂੰ ਕੀ ਕਹਿੰਦੇ ਆ? ਸੰਤੁਲਿਤ ਖੁਰਾਕ। ਕਿਰਿਆ ਨੰਬਰ 1 ਬੱਚੋ। ਬੱਚੋ, ਸੰਤਰੇ ਜਾਂ ਮੌਸਮੀ ਦੀਆਂ ਕੁਝ ਫਾੜੀਆਂ ਨੂੰ ਉਦੋਂ ਤੱਕ ਚਬਾਓ ਜਦੋਂ ਤੱਕ ਸਾਰਾ ਜੂਸ ਨਹੀਂ ਨਿਕਲ ਜਾਂਦਾ। ਜੂਸ ਤੋਂ ਬਾਅਦ ਮੂੰਹ ਵਿੱਚ ਬਾਕੀ ਬਚੇ ਜਿਹੜਾ ਪਦਾਰਥ ਹੈ, ਉਹਨੂੰ ਜਾਂਚੋ। ਇਸ ਰੇਸ਼ੇਦਾਰ ਪਦਾਰਥ ਨੂੰ ਆਪਾਂ ਮੋਟਾ ਆਹਾਰ ਕਹਿੰਦੇ ਆ। ਆਪਾਂ ਨੇ ਪੜ੍ਹਿਆ ਸੀ ਨਾ ਮੋਟਾ ਆਹਾਰ, ਉਹ ਇਹੀ ਹੁੰਦਾ ਹੈ, ਜਿਹੜੀ ਫਲ ਜਾਂ ਸਬਜ਼ੀ।
ਕਿਰਿਆ ਨੰਬਰ 2 ਬੱਚੋ, ਵੱਖ-ਵੱਖ ਸਮੇਂ ਤੇ ਖਾਧੇ ਉਹਨਾਂ ਭੋਜਨਾਂ ਦੇ ਨਾਂ ਲਿਖੋ ਜਿਨ੍ਹਾਂ ਵਿੱਚ ਪ੍ਰੋਟੀਨ ਹੁੰਦਾ ਹੈ। ਸਵੇਰੇ ਭੋਜਨ ਜਿਸ ਵਿੱਚ ਪ੍ਰੋਟੀਨ ਹੋਵੇ, ਕੀ ਹੋ ਸਕਦਾ ਹੈ ਬੱਚੋ? ਦੁੱਧ ਹੋ ਸਕਦਾ ਹੈ। ਹੋਰ ਕੀ ਹੋ ਸਕਦਾ ਬੱਚੋ? ਦਹੀਂ ਹੋ ਸਕਦੀ ਹੈ। ਹੋਰ ਕੀ ਹੋ ਸਕਦਾ ਹੈ? ਆਂਡਾ ਹੋ ਸਕਦਾ ਹੈ। ਠੀਕ ਹੈ। ਅੱਗੇ ਦੇਖੋ ਬੱਚੋ, ਦੁਪਹਿਰ ਵਿੱਚ ਕੀ ਹੋ ਸਕਦਾ? ਦੁਪਹਿਰ ਦਾ ਭੋਜਨ ਮਟਰ ਹੋ ਸਕਦੀ ਹੈ, ਦਾਲਾਂ ਹੋ ਸਕਦੀ ਹੈ। ਠੀਕ ਹੈ ਬੱਚੋ। ਤੇ ਰਾਤ ਦੇ ਭੋਜਨ ਵਿੱਚ ਕੀ ਹੋ ਸਕਦਾ ਹੈ? ਪਨੀਰ ਹੋ ਸਕਦਾ ਹੈ। ਹੋਰ ਕੀ ਹੋ ਸਕਦੀ ਹੈ? ਛੋਲੇ ਹੋ ਸਕਦੇ ਨੇ। ਠੀਕ ਹੈ ਬੱਚੋ। ਬਾਕੀ ਤੁਸੀਂ ਹੋਰ ਵੀ ਲਿਖ ਸਕਦੇ ਹੋ ਜਿਹੜਾ ਤੁਸੀਂ ਖਾਂਦੇ ਹੋ। ਅੱਗੇ ਦੇਖੋ ਬੱਚੋ, ਖਾਲੀ ਥਾਵਾਂ ਭਰੋ। ਪਹਿਲਾ ਹੈ ਖਾਲੀ ਥਾਵਾਂ ਭਰੋ। ਪਹਿਲਾ, ਪ੍ਰੋਟੀਨ ਸਰੀਰ ਬਣਾਉਣ ਵਾਲਾ ਪੋਸ਼ਕ ਤੱਤਵ ਹੈ। ਠੀਕ ਹੈ ਬੱਚੋ। ਦੂਜਾ, ਦੰਦਾਂ, ਹੱਡੀਆਂ ਅਤੇ ਖੂਨ ਬਣਨ ਵਿੱਚ ਖਣਿਜ ਪਦਾਰਥ ਮਦਦ ਕਰਦੇ ਹਨ। ਚਰਬੀ ਸਾਡੇ ਸਰੀਰ ਨੂੰ ਊਰਜਾ ਦਿੰਦੀ ਹੈ। ਪਾਣੀ ਸਾਡੇ ਸਰੀਰ ਦਾ ਤਾਪਮਾਨ ਸਥਿਰ ਰੱਖਦਾ ਹੈ। ਵਿਟਾਮਿਨ ਡੀ ਸਾਨੂੰ ਸੂਰਜ ਦੀ ਰੋਸ਼ਨੀ ਵਿੱਚੋਂ ਮਿਲਦਾ ਹੈ। ਠੀਕ ਹੈ ਬੱਚੋ। ਅੱਗੇ ਦੇਖੋ, ਪ੍ਰਸ਼ਨ ਨੰਬਰ 2, ਠੀਕ ਜਾਂ ਗਲਤ ਚੁਣੋ। ਚਾਵਲ, ਕਣਕ ਅਤੇ ਆਲੂ ਵਿੱਚ ਵਿਟਾਮਿਨ ਹੁੰਦੇ ਹਨ? ਨਹੀਂ, ਉਹਨਾਂ ਵਿੱਚ ਕਾਰਬੋਹਾਈਡਰੇਟ ਹੁੰਦਾ ਹੈ। ਮੋਟਾ ਆਹਾਰ ਸਰੀਰ ਵਿੱਚੋਂ ਵਾਧੂ ਪਦਾਰਥਾਂ ਨੂੰ ਬਾਹਰ ਕੱਢਣ ਵਿੱਚ ਮਦਦ ਕਰਦਾ ਹੈ? ਬਿਲਕੁਲ ਕਰਦਾ ਹੈ ਬਈ। ਖੰਡ ਅਤੇ ਸਟਾਰਚ ਮੁੱਖ ਕਾਰਬੋਹਾਈਡਰੇਟ ਹਨ? ਹਾਂਜੀ, ਖੰਡ ਤੇ ਸਟਾਰਚ ਜਿਹੜਾ ਹੁੰਦਾ ਉਹ ਕਾਰਬੋਹਾਈਡਰੇਟ ਹੁੰਦਾ ਹੈ। ਵਿਟਾਮਿਨ ਸਾਨੂੰ ਬਿਮਾਰੀਆਂ ਤੋਂ ਬਚਾਉਂਦਾ ਹੈ? ਬਿਲਕੁਲ ਬਚਾਉਂਦਾ ਹੈ ਵਿਟਾਮਿਨ ਤੇ ਖਣਿਜ। ਦੁੱਧ ਇੱਕ ਸੰਪੂਰਨ ਆਹਾਰ ਹੈ? ਹਾਂਜੀ, ਦੁੱਧ ਇੱਕ ਸੰਪੂਰਨ ਆਹਾਰ ਜਾਂ ਸੰਪੂਰਨ ਖੁਰਾਕ ਹੈ। ਠੀਕ ਹੈ। ਪ੍ਰਸ਼ਨ ਨੰਬਰ 3 ਬੱਚੋ, ਸਾਨੂੰ ਭੋਜਨ ਖਾਣ ਦੀ ਜ਼ਰੂਰਤ ਕਿਉਂ ਪੈਂਦੀ ਹੈ? ਕਿਉਂ ਬਈ? ਭੋਜਨ ਸਰੀਰ ਨੂੰ ਊਰਜਾ ਦਿੰਦਾ ਹੈ, ਸਰੀਰ ਦੇ ਵਾਧੇ ਲਈ ਵੀ ਜ਼ਰੂਰੀ ਹੈ ਤੇ ਸਾਨੂੰ ਬਿਮਾਰੀਆਂ ਤੋਂ ਵੀ ਬਚਾਉਂਦਾ ਹੈ। ਇਸ ਕਰਕੇ ਭੋਜਨ ਖਾਣਾ ਜ਼ਰੂਰੀ ਹੈ। ਪ੍ਰਸ਼ਨ ਨੰਬਰ 4 ਬੱਚੋ, ਊਰਜਾ ਦੇਣ ਵਾਲੇ ਭੋਜਨ ਵਿੱਚ ਕਿਹੜੇ-ਕਿਹੜੇ ਪੋਸ਼ਕ ਤੱਤ ਹਨ? ਕਿਹੜੇ-ਕਿਹੜੇ ਊਰਜਾ ਦਿੰਦੇ ਆਪਾਂ ਨੂੰ? ਕਾਰਬੋਹਾਈਡਰੇਟ ਤੇ ਚਰਬੀ ਆਪਾਂ ਨੂੰ ਊਰਜਾ ਦਿੰਦੇ ਨੇ। ਪ੍ਰਸ਼ਨ ਨੰਬਰ 5 ਬੱਚੋ, ਸਰੀਰ ਦਾ ਵਾਧਾ ਕਰਨ ਵਾਲੇ ਭੋਜਨ ਦੇ ਵੱਖ-ਵੱਖ ਸੋਮੇ ਲਿਖੋ। ਕਿਹੜੇ ਹੈ? ਅੰਡਾ, ਦੁੱਧ, ਮੱਛੀ, ਮੀਟ, ਪਨੀਰ, ਮਟਰ, ਦਾਲਾਂ ਆਦਿ ਤੋਂ ਪ੍ਰੋਟੀਨ ਮਿਲਦਾ ਹੈ, ਜੋ ਸਰੀਰ ਦੇ ਵਾਧੇ ਲਈ ਜ਼ਰੂਰੀ ਹੈ। ਠੀਕ ਹੈ ਬੱਚੋ। ਅੱਗੇ ਦੇਖੋ, ਛੁੱਟੀ ਤੋਂ ਬਾਅਦ ਕਿਰਤ ਆਪਣੇ ਦੋਸਤਾਂ ਨਾਲ ਕਣਕ ਦੀ ਵਢਾਈ ਕਰਦੇ ਪਿਤਾ ਜੀ ਲਈ ਚਾਹ ਅਤੇ ਚਾਚਾ ਜੀ ਲਈ ਸ਼ਿਕੰਜਵੀ ਲੈ ਕੇ ਗਿਆ। ਖੇਤ ਵਿੱਚ ਜਾ ਕੇ ਉਸਨੇ ਕਣਕ ਦੀ ਬਲੀ ਵਿੱਚੋਂ ਦਾਣੇ ਕੱਢ ਕੇ ਚਬਾਉਣੇ ਸ਼ੁਰੂ ਕਰ ਦਿੱਤੇ। ਅਚਾਨਕ ਹੀ ਉਹ ਹੈਰਾਨ ਹੋ ਕੇ ਉੱਚੀ-ਉੱਚੀ ਰੌਲਾ ਪਾਉਣ ਲੱਗ ਪਿਆ। ਉਸ ਨੂੰ ਇਸ ਤਰ੍ਹਾਂ ਲੱਗਿਆ ਕਿ ਜਿਵੇਂ ਕਣਕ ਦੇ ਦਾਣੇ ਮਿੱਠੇ ਹੋ ਗਏ ਹਨ। ਉਸ ਦੇ ਪਿਤਾ ਜੀ ਨੇ ਦੱਸਿਆ, ਜਦੋਂ ਅਸੀਂ ਦਾਣੇ ਅਤੇ ਰੋਟੀ ਵਰਗਾ ਭੋਜਨ ਮੂੰਹ ਵਿੱਚ ਚਬਾਉਂਦੇ ਹਾਂ ਤਾਂ ਉਸ ਮੂੰਹ ਵਿਚਲੀ ਲਾਰ, ਜਿਹੜੀ ਆਪਣੇ ਮੂੰਹ 'ਚ ਲਾਰ ਹੁੰਦੀ ਹੈ, ਨਾਲ ਚੰਗੀ ਤਰ੍ਹਾਂ ਮਿਲ ਜਾਂਦਾ ਹੈ, ਕਿਉਂਕਿ ਆਪਾਂ ਜਦੋਂ ਚਬਾਵਾਂਗੇ, ਉਹ ਚੰਗੀ ਤਰ੍ਹਾਂ ਉਸ ਤੋਂ ਮਿਲ ਜੂਗਾ, ਨਰਮ ਹੋ ਜੂਗਾ। ਲਾਰ ਬਾਰੀਕ ਕੀਤੇ ਭੋਜਨ ਨੂੰ ਮਿੱਠਾ ਜਾਂ ਗਲੂਕੋਜ਼ ਵਿੱਚ ਬਦਲ ਦਿੰਦੀ ਹੈ। ਠੀਕ ਹੈ ਬੱਚੋ? ਤਾਂ ਕਿ ਆਪਾਂ ਨੇ ਪੜ੍ਹਿਆ ਨਾ, ਗਲੂਕੋਜ਼ ਸੌਖੀ ਜਿਹੜੀ ਹੈ ਪਚ ਜਾਂਦੀ ਹੈ, ਗਲੂਕੋਜ਼ ਵਿੱਚ ਬਦਲ ਦਿੰਦੀ ਹੈ। ਇਸ ਲਈ ਇਹ ਭੋਜਨ ਸਾਨੂੰ ਮਿੱਠਾ ਲੱਗਦਾ ਹੈ। ਗਲੂਕੋਜ਼ ਇੱਕ ਪ੍ਰਕਾਰ ਦੀ ਜਲਦੀ ਸੋਖੀ ਜਾਣ ਵਾਲੀ ਖੰਡ ਹੈ। ਠੀਕ ਹੈ ਬੱਚੋ? ਅੱਗੇ ਦੇਖੋ, ਖਿਡਾਰੀ ਖੇਡ ਦੇ ਦੌਰਾਨ ਗਲੂਕੋਜ਼ ਖਾਂਦੇ ਜਾਂ ਪੀਂਦੇ ਹਨ ਤਾਂ ਜੋ ਉਹ ਛੇਤੀ ਊਰਜਾ ਪ੍ਰਾਪਤ ਕਰਕੇ ਲਗਾਤਾਰ ਖੇਡਦੇ ਰਹਿਣ। ਇਸ ਲਈ ਤੁਹਾਨੂੰ ਜਦੋਂ ਵੀ ਥਕਾਵਟ ਮਹਿਸੂਸ ਹੋਵੇ ਤਾਂ ਥੋੜ੍ਹੀ ਜਿਹੀ ਖੰਡ, ਨਮਕ ਅਤੇ ਨਿੰਬੂ ਦੀ ਸ਼ਿਕੰਜਵੀ ਬਣਾ ਕੇ ਪੀ ਸਕਦੇ ਹੋ। ਕਿਰਤ ਨੇ ਕਿਹਾ, ਹੁਣ ਪਤਾ ਲੱਗਿਆ ਕਿ ਚਾਚਾ ਜੀ ਸ਼ਿਕੰਜਵੀ ਕਿਉਂ ਪੀਂਦੇ ਹੈ। ਠੀਕ ਹੈ ਬੱਚੋ? ਊਰਜਾ ਮਿਲਦੀ ਹੈ ਉਸ ਤੋਂ ਆਪਾਂ ਨੂੰ ਇੱਕਦਮ ਜਲਦੀ। ਕੀ ਤੁਸੀਂ ਜਾਣਦੇ ਹੋ ਭੋਜਨ ਕਿਵੇਂ ਪਚਦਾ ਹੈ? ਦੇਖੋ ਬੱਚੋ, ਭੋਜਨ ਮੂੰਹ ਵਿੱਚ ਨਰਮ ਹੋ ਕੇ ਭੋਜਨ ਨਲੀ ਰਾਹੀਂ ਮਿਹਦੇ ਵਿੱਚ ਪਹੁੰਚ ਜਾਂਦਾ ਹੈ। ਮਿਹਦੇ ਵਿਚਲੇ ਪਾਚਕ ਰਸ ਅਤੇ HCl acid, ਯਾਨੀ ਕਿ ਹਾਈਡਰੋਕਲੋਰਿਕ ਤੇਜ਼ਾਬ, ਇਸ ਨੂੰ ਹੋਰ ਨਰਮ ਕਰਕੇ ਛੋਟੀ ਆਂਦਰ ਵਿੱਚ ਭੇਜ ਦਿੰਦੇ ਹਨ। ਪਿੱਤੇ ਵਿੱਚ ਨਿਕਲਿਆ ਰਸ ਛੋਟੀ ਆਂਦ ਵਿੱਚ ਭੋਜਨ ਨੂੰ ਪਚਣਯੋਗ ਬਣਾ ਦਿੰਦੇ ਹਨ। ਛੋਟੀ ਆਂਦ ਭੋਜਨ ਵਿਚਲੇ ਜ਼ਰੂਰੀ ਪੋਸ਼ਕ ਤੱਤਾਂ ਨੂੰ ਸੋਖ ਲੈਂਦੀ ਹੈ। ਇੱਥੇ ਉਹ ਖੂਨ ਵਿੱਚ ਮਿਲ ਕੇ ਦੂਜੇ ਅੰਗਾਂ ਵਿੱਚ ਪਹੁੰਚ ਜਾਂਦੇ ਹਨ। ਠੀਕ ਹੈ? ਉਸ ਤੋਂ ਬਾਅਦ ਵੱਡੀ ਆਂਦ ਕੇਵਲ ਭੋਜਨ ਵਿੱਚੋਂ ਪਾਣੀ ਹੀ ਸੋਖਦੀ ਹੈ। ਬਾਕੀ ਅਪਚਿਆ ਭੋਜਨ ਵੱਡੀ ਆਂਦਰ ਵਿੱਚੋਂ ਦੀ ਹੁੰਦਾ ਹੋਇਆ ਮਲ ਦੁਆਰ ਰਾਹੀਂ ਬਾਹਰ ਨਿਕਲ ਜਾਂਦਾ ਹੈ। ਦੇਖੋ ਬੱਚੋ, ਆਹ ਦੇਖੋ, ਸਭ ਤੋਂ ਪਹਿਲਾਂ ਮੂੰਹ 'ਚ ਖਾਣਾ ਖਾਇਆ, ਉਰੇ ਜਿਹੜਾ ਹੈ ਲਾਰ ਉਹਦੇ ਵਿੱਚ ਮਿਲ ਗਈ ਤੇ ਉਹ ਗਲੂਕੋਜ਼ ਵਿੱਚ ਬਦਲ ਗਿਆ। ਤੇ ਫਿਰ ਆਹਾਰ ਨਲੀ ਹੈ, ਯਾਨੀ ਭੋਜਨ ਨਲੀ ਹੈ, ਇਸ ਵਿੱਚੋਂ ਆ ਮਿਹਦਾ, ਯਾਨੀ ਕਿ ਆਪਾਂ ਕਹੀਏ ਪੇਟ ਵਿੱਚ ਆ ਗਿਆ। ਉਰੇ ਵੀ ਰਸ ਹੁੰਦਾ, HCl ਹੋ ਗਿਆ, ਹਾਈਡਰੋਕਲੋਰਿਕ ਅਮਲ ਜਾਂ ਤੇਜ਼ਾਬ ਆਪਾਂ ਕਹੀਏ, ਹੋਰ ਵੀ ਰਸ ਹੁੰਦੇ ਨੇ। ਇੱਧਰੋਂ ਪਿੱਤੇ ਨੇ ਕੀ ਹੈ, ਰਸ ਭੇਜਿਆ। ਇਹ ਫਿਰ ਕਿੱਥੇ ਜਾਂਦੀ ਹੈ? ਛੋਟੀ ਆਂਦਰ ਵਿੱਚ ਜਾਂਦਾ ਹੈ ਖਾਣਾ। ਉੱਥੋਂ ਫਿਰ ਵੱਡੀ ਆਂਦਰ ਵਿੱਚ ਜਾਂਦਾ ਹੈ ਤੇ ਉਰੇ ਸਿਰਫ ਪਾਣੀ ਹੀ ਸੋਖਦਾ ਹੈ। ਉਦੋਂ ਬਾਅਦ ਜਿਹੜਾ ਅਪਚ ਤੱਤਵ ਸੀ, ਉਹ ਕਿੱਥੇ ਆ ਜਾਂਦਾ ਹੈ? ਮਲ ਦੁਆਰਾ ਜਿਹੜਾ ਆਪਣੇ ਸਰੀਰ ਤੋਂ ਬਾਹਰ ਆ ਜਾਂਦਾ ਹੈ। ਠੀਕ ਹੈ ਬੱਚੋ, ਅੱਗੇ ਦੇਖੋ। ਕਿਰਤ ਨੇ ਪਾਪਾ ਜੀ ਨੂੰ ਦੱਸਿਆ ਕਿ ਉਹਦਾ ਪੇਟ ਦਰਦ ਹੋ ਰਿਹਾ ਹੈ। ਪਾਪਾ ਜੀ ਨੇ ਕਿਹਾ ਕਿ ਸ਼ਾਇਦ ਉਸਨੇ ਕਣਕ ਦੇ ਕਾਫੀ ਦਾਣੇ ਚੰਗੀ ਤਰ੍ਹਾਂ ਚਬਾਉਣ ਤੋਂ ਬਿਨਾਂ ਹੀ ਖਾ ਲਏ ਸਨ। ਠੀਕ ਹੈ, ਭੋਜਨ ਨੂੰ ਹਮੇਸ਼ਾ ਚੰਗੀ ਤਰ੍ਹਾਂ ਚਬਾ ਕੇ ਹੌਲੀ ਹੌਲੀ ਖਾਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਪੇਟ ਦਰਦ ਨਹੀਂ ਹੁੰਦਾ ਅਤੇ ਨਾ ਹੀ ਸਾਨੂੰ ਉਲਟੀ ਆਵੇਗੀ। ਭੋਜਨ ਨੂੰ ਚੰਗੀ ਤਰ੍ਹਾਂ ਸਿੱਧੇ ਬੈਠ ਕੇ ਹੀ ਖਾਣਾ ਚਾਹੀਦਾ। ਆਪਾਂ ਨੂੰ ਭੋਜਨ ਨੂੰ ਚੰਗੀ ਤਰ੍ਹਾਂ ਚਬਾ ਕੇ ਫੇਰ ਹੀ ਖਾਣਾ ਚਾਹੀਦਾ ਹੈ, ਤਾਂ ਕਿ ਉਹਦਾ ਪਾਚਨ ਬਹੁਤ ਵਧੀਆ ਤਰੀਕੇ ਨਾਲ ਹੋ ਸਕੇ ਤੇ ਉਹਦੇ ਪੋਸ਼ਕ ਤੱਤਵ ਜਿਹੜੇ ਆ ਉਹ ਕੋਈ ਵੀ ਬਰਬਾਦ ਨਾ ਹੋਵੇ, ਸਾਰੇ ਨੂੰ ਆਪਣਾ ਸਰੀਰ ਜਿਹੜਾ ਸੋਖ ਲਵੇ। ਠੀਕ ਹੈ, ਅੱਗੇ ਦੇਖੋ, ਕਿਰਿਆ ਨੰਬਰ 1, ਜੀਭ ਨਾਲ ਵੱਖ-ਵੱਖ ਭੋਜਨ ਦਾ ਸਵਾਦ ਲੈ ਕੇ ਉਹਨਾਂ ਦਾ ਨਾਮ ਅਤੇ ਸਵਾਦ ਦੱਸੋ। ਜਲੇਬੀ, ਖੰਡ, ਬਰਫੀ, ਇਹ ਮਿੱਠਾ ਹੁੰਦਾ ਹੈ। ਪਕੌੜੇ, ਸਬਜ਼ੀ ਬਣੀ ਹੋਈ, ਸਮੋਸੇ, ਇਹ ਕਰਾਰ ਜਾਂ ਫਿਰ ਆਪਾਂ ਕਹੀਏ ਨਮਕੀਨ ਹੁੰਦੇ ਨੇ। ਮਿਰਚ ਦਾ ਅਚਾਰ ਕੌੜਾ ਹੁੰਦਾ ਹੈ। ਇਮਲੀ ਜੇ ਨਿੰਬੂ ਖੱਟਾ ਹੁੰਦਾ ਹੈ। ਸੰਤਰਾ ਤੇ ਆਂਵਲਾ ਖੱਟਾ ਮਿੱਠਾ ਹੁੰਦਾ ਹੈ। ਠੀਕ ਹੈ ਬੱਚੋ, ਤੁਸੀਂ ਹੋਰ ਵੀ ਕੁਝ ਲਿਖ ਸਕਦੇ ਹੋ। ਮਨੁੱਖ ਦੀ ਆਹਾਰ ਪ੍ਰਣਾਲੀ ਦੇ ਅੰਗਾਂ ਦੇ ਨਾਮ: ਮੂੰਹ, ਮਿਹਦਾ, ਲੂੰਬਾ, ਛੋਟੀ ਆਂਦ, ਵੱਡੀ ਆਂਦ, ਪੀਤਾ, ਜਿਗਰ ਤੇ ਰੈਕਟਸ। ਤੁਸੀਂ ਹੋਰ ਵੀ ਚੀਜ਼ਾਂ ਲਿਖ ਸਕਦੇ ਹੋ, ਜਿਵੇਂ ਆਹ ਦੇਖੋ, ਇੱਥੇ ਕੋਈ ਵੀ ਚੀਜ਼ ਤੁਸੀਂ ਲਿਖ ਸਕਦੇ ਹੋ ਜੋ ਤੁਸੀਂ ਲਿਖਣਾ ਹੈ। ਅੱਛਾ, ਅੱਗੇ ਦੇਖੋ, ਯਾਦ ਰੱਖਣ ਯੋਗ ਗੱਲਾਂ। ਕਾਰਬੋਹਾਈਡਰੇਟ ਅਤੇ ਚਰਬੀ ਤੋਂ ਸਾਡੇ ਸਰੀਰ ਨੂੰ ਊਰਜਾ ਮਿਲਦੀ ਹੈ। ਪ੍ਰੋਟੀਨ ਸਾਡੇ ਸਰੀਰ ਦੇ ਵਾਧੇ ਵਿੱਚ ਮਦਦ ਕਰਦਾ ਹੈ। ਵਿਟਾਮਿਨ ਅਤੇ ਖਣਿਜ ਪਦਾਰਥ ਸਰੀਰ ਨੂੰ ਬਿਮਾਰੀਆਂ ਤੋਂ ਬਚਾਉਂਦੇ ਹਨ। ਗਲੂਕੋਜ਼ ਇੱਕ ਕਿਸਮ ਦਾ ਕਾਰਬੋਹਾਈਡਰੇਟ ਹੈ। ਧੁੱਪ ਵਿੱਚ ਬੈਠਣ ਨਾਲ ਵਿਟਾਮਿਨ ਡੀ ਮਿਲਦਾ ਹੈ। ਠੀਕ ਹੈ ਬੱਚੋ, ਇੱਕ ਚੀਜ਼ ਦਾ ਧਿਆਨ ਰੱਖਿਓ, ਇਹ ਸ਼ਾਇਦ ਕਿਤਾਬ 'ਚ ਨਹੀਂ ਹੈ। ਵਿਟਾਮਿਨ ਡੀ ਜਿਹੜਾ ਧੁੱਪ ਵਿੱਚ ਬੈਠਣ ਤੋਂ ਆਪਾਂ ਨੂੰ ਧੁੱਪ ਤੋਂ ਨਹੀਂ ਮਿਲਦਾ, ਇਹ ਆਪਣੇ ਸਰੀਰ 'ਚ ਹੀ ਹੁੰਦਾ ਹੈ। ਜਦੋਂ ਆਪਣੇ ਸਰੀਰ 'ਤੇ ਧੁੱਪ ਪੈਂਦੀ ਹੈ ਤਾਂ ਕੀ ਹੁੰਦਾ ਹੈ? ਇਹ ਜਿਹੜਾ ਵਿਟਾਮਿਨ ਉਹ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਠੀਕ ਹੈ, ਇਸ ਕਰਕੇ ਆਪਾਂ ਨੂੰ ਧੁੱਪੇ ਬੈਠਣਾ ਜ਼ਰੂਰੀ ਹੈ। ਅੱਗੇ, ਭੋਜਨ ਹੌਲੀ ਹੌਲੀ ਚਬਾ ਕੇ ਖਾਣਾ ਕਿਉਂ ਜ਼ਰੂਰੀ ਹੈ? ਭੋਜਨ ਹੌਲੀ ਹੌਲੀ ਤੇ ਚਬਾ ਕੇ ਖਾਣ ਨਾਲ ਸੌਖਿਆਂ ਪਚ ਜਾਂਦਾ ਹੈ ਤੇ ਮੂੰਹ ਵਿੱਚੋਂ ਹੀ ਪਾਚਨ ਰਸ ਵਿੱਚ ਮਿਲ ਜਾਂਦੇ ਹਨ।
ਤੇ ਪੇਟ ਵਿੱਚ ਸੌਖਿਆਂ ਹੀ ਹਜ਼ਮ ਹੋ ਜਾਂਦਾ ਹੈ। ਇਹਦੇ ਨਾਲ ਜਿਹੜੀ ਸਿਹਤ ਵਧੀਆ ਰਹਿੰਦੀ ਹੈ। ਠੀਕ ਹੈ ਬੱਚੋ, ਇਸ ਕਰਕੇ ਆਪਾਂ ਨੂੰ ਭੋਜਨ ਨੂੰ ਚਬਾ ਕੇ ਤੇ ਹੌਲੀ ਹੌਲੀ ਖਾਣਾ ਚਾਹੀਦਾ ਹੈ। ਪ੍ਰਸ਼ਨ ਨੰਬਰ 8, ਸਹੀ ਉੱਤਰ ਤੇ ਠੀਕ ਦਾ ਨਿਸ਼ਾਨ ਲਾਓ। ਸਵਾਦ ਦਾ ਪਤਾ ਕਿਸ ਅੰਗ ਨਾਲ ਚੱਲਦਾ ਹੈ? ਜੀਭ, ਦੰਦ, ਨੱਕ ਤੇ ਮੂੰਹ। ਕਿਹਦੇ ਨਾਲ? ਜੀਭ ਨਾਲ ਸਵਾਦ ਦਾ ਪਤਾ ਲੱਗਦਾ ਹੈ। ਮੂੰਹ ਵਿਚਲਾ ਕਿਹੜਾ ਪਦਾਰਥ ਭੋਜਨ ਨੂੰ ਮਿੱਠਾ ਕਰ ਦਿੰਦਾ ਹੈ? ਕਿਹੜਾ? ਜੀਭ, ਲਾਰ, ਭੋਜਨੀ ਨਲੀ ਤੇ ਦੰਦ। ਕੀ? ਲਾਰ। ਠੀਕ ਹੈ ਬੱਚੋ, ਅੱਗੇ ਦੇਖੋ, ਭੋਜਨ ਦਾ ਪਚਣਾ ਕਿਹੜੇ ਅੰਗ ਤੋਂ ਸ਼ੁਰੂ ਹੋ ਜਾਂਦਾ ਹੈ? ਮਿਹਦਾ, ਵੱਡੀ ਆਂਦਰ, ਛੋਟੀ ਆਂਦਰ ਤੇ ਮੂੰਹ। ਮੂੰਹ ਤੋਂ ਹੀ ਸ਼ੁਰੂ ਹੋ ਜਾਂਦਾ ਹੈ ਪਚਣਾ। ਸੰਤੁਲਿਤ ਭੋਜਨ ਵਿੱਚ ਕਿਹੜੇ ਕਿਹੜੇ ਅੰਸ਼ ਹੁੰਦੇ ਹਨ? ਪ੍ਰੋਟੀਨ, ਕਾਰਬੋਹਾਈਡਰੇਟ, ਖਣਿਜ ਪਦਾਰਥ ਜਾਂ ਸਾਰੇ? ਸਾਰੇ ਹੀ ਹੁੰਦੇ ਨੇ ਸੰਤੁਲਿਤ ਭੋਜਨ ਵਿੱਚ। ਅੱਛਾ, ਖਿਡਾਰੀ ਛੇਤੀ ਊਰਜਾ ਪ੍ਰਾਪਤ ਕਰਨ ਲਈ ਕੀ ਖਾਂਦੇ ਹਨ? ਘਿਓ, ਮੱਖਣ, ਗਲੂਕੋਜ਼ ਤੇ ਜਾਂ ਮੀਟ। ਕੀ ਖਾਂਦੇ ਨੇ? ਗਲੂਕੋਜ਼ ਖਾਂਦੇ ਨੇ। ਠੀਕ ਹੈ ਬੱਚੋ, ਅੱਗੇ ਦੇਖੋ, ਪ੍ਰਸ਼ਨ ਨੰਬਰ 9, ਸਹੀ ਕਥਨ ਅੱਗੇ ਠੀਕ ਅਤੇ ਗਲਤ ਅੱਗੇ ਗਲਤ ਦਾ ਨਿਸ਼ਾਨ ਲਗਾਓ। ਸਰੀਰ ਨੂੰ ਕਾਰਬੋਹਾਈਡਰੇਟ ਨਾਲੋਂ ਜ਼ਿਆਦਾ ਊਰਜਾ ਚਰਬੀ ਤੋਂ ਮਿਲਦੀ ਹੈ। ਬਿਲਕੁਲ, ਚਰਬੀ ਤੋਂ ਜ਼ਿਆਦਾ ਊਰਜਾ ਮਿਲਦੀ ਹੈ। ਸਾਨੂੰ ਭੋਜਨ ਚਬਾ ਕੇ ਹੌਲੀ ਹੌਲੀ ਖਾਣਾ ਚਾਹੀਦਾ। ਬਿਲਕੁਲ, ਸਾਨੂੰ ਭੋਜਨ ਹੌਲੀ ਹੌਲੀ ਖਾਣਾ ਚਾਹੀਦਾ ਚਬਾ ਕੇ। ਉਸ ਤੋਂ ਬਾਅਦ ਅਣਪਚਿਆ ਭੋਜਨ ਮਲ ਦੁਆਰ ਰਾਹੀਂ ਸਰੀਰ ਤੋਂ ਬਾਹਰ ਨਿਕਲ ਜਾਂਦਾ ਹੈ। ਬਿਲਕੁਲ ਨਿਕਲ ਜਾਂਦਾ ਹੈ। ਅੱਗੇ ਦੇਖੋ ਬੱਚੋ, ਸਾਨੂੰ ਹਰ ਰੋਜ਼ 8 ਤੋਂ 10 ਗਿਲਾਸ ਪਾਣੀ ਪੀਣਾ ਚਾਹੀਦਾ ਹੈ। ਯੈਸ, ਆਪਾਂ ਨੂੰ 8 ਤੋਂ 10 ਗਿਲਾਸ ਪਾਣੀ ਪੀਣਾ ਚਾਹੀਦਾ ਹੈ। ਮੂੰਹ ਵਿਚਲੀ ਲਾਰ ਭੋਜਨ ਨੂੰ ਸਖਤ ਕਰ ਦਿੰਦੀ ਹੈ। ਨਹੀਂ, ਉਹ ਤਾਂ ਨਰਮ ਕਰਦੀ ਹੈ। ਸਬਜ਼ੀਆਂ ਅਤੇ ਫਲਾਂ ਨੂੰ ਚੰਗੀ ਤਰ੍ਹਾਂ ਧੋ ਕੇ ਖਾਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਮਿੱਟੀ ਅਤੇ ਧੂੜ ਕਣਾਂ ਵਿੱਚ ਲੁਕੇ ਹੋਏ ਬਿਮਾਰੀਆਂ ਫੈਲਾਉਣ ਵਾਲੇ ਸੂਖਮ ਜੀਵ ਦੂਰ ਹੋ ਜਾਂਦੇ ਹਨ। ਸਾਨੂੰ ਹਮੇਸ਼ਾ ਤਾਜ਼ੀ ਸਬਜ਼ੀਆਂ ਅਤੇ ਫਲ ਖਾਣੇ ਚਾਹੀਦੇ ਹਨ। ਠੀਕ ਹੈ ਬੱਚੋ, ਇਹ ਲੈਸਨ ਤੁਹਾਡਾ ਕੰਪਲੀਟ ਹੋ ਗਿਆ। Okay, thank you.